ਨਮਸਕਾਰ, Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਪੂਜਨੀ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਯੂਪੀ ਆਸ਼ਰਮ ਵਿੱਚ ਪਧਾਰਦੇ ਹੀ ਵੀਡੀਓ ਜਾਰੀ ਕਰ ਉਹਨਾਂ ਨੇ ਕਰੋੜਾਂ ਸਾਧ ਸੰਗਤ ਨੂੰ ਸ਼ਾਹ ਸਤਨਾਮ ਜੀ ਅਵਤਾਰ ਮਹੀਨੇ ਦਿੱਤੀ ਵਧਾਈ। ਨਾਲ ਹੀ ਸ਼੍ਰੀ ਰਾਮ ਜੀ ਦੇ ਪਰਵ ਦੇ ਵਿੱਚ ਸਾਰੀ ਸਾਧ ਸੰਗਤ ਨੂੰ ਸ਼ਾਮਿਲ ਹੋਣ ਦੀ ਕਰੀ ਅਪੀਲ। ਪੂਜਨੀ ਗੁਰੂ ਜੀ ਨੇ ਅੱਗੇ ਫਰਮਾਇਆ ਕਿ ਰਾਮ ਜੀ ਦਾ ਪਰਵ ਮਨਾਇਆ ਜਾ ਰਿਹਾ ਹੈ ਤਾਂ ਤੁਸੀਂ ਸਾਰਿਆਂ ਨੇ ਵੀ ਉਸ ਪਰਵ ਵਿੱਚ ਸ਼ਾਮਿਲ ਹੋਣਾ, ਕਿਉਂਕਿ ਅਸੀਂ ਸਾਰੇ ਉਸ ਰਾਮ ਜੀ ਦੀ ਹੀ ਸੰਤਾਨ ਹਾਂ। ਪੀਐਮ ਨਰਿੰਦਰ ਮੋਦੀ ਤਮਿਲਨਾਡੂ ਦੇ ਤਿਰੂਚਿਰਾਪਾਲੀ ਪਹੁੰਚੇ। ਪੀਐਮ ਨੇ ਸ਼੍ਰੀਰੰਗਮ ਦੇ ਸ਼੍ਰੀ ਰੰਗਨਾਥ ਸਵਾਮੀ ਮੰਦਿਰ ਦੇ ਵਿੱਚ ਪੂਜਾ ਅਰਚਨਾ ਕੀਤੀ। ਉਹਨਾਂ ਨੇ ਹੱਥਾਂ ਨੂੰ ਗੁੜ ਖਿਲਾ ਕੇ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਰੰਗਨਾਥ ਸਵਾਮੀ ਮੰਦਿਰ ਵਿੱਚ ਦਰਸ਼ਨ ਦੇ ਬਾਅਦ ਪੀਐਮ ਮੋਦੀ ਨੇ ਰਾਮਾਇਣ ਪਾਰਾਇਣ ਪ੍ਰੋਗਰਾਮ ਵਿੱਚ ਭਾਗ ਲਿਆ। ਇਸ ਆਯੋਜਨ ਵਿੱਚ 8 ਅਲੱਗ-ਅਲੱਗ ਪਾਰੰਪਰਿਕ ਮੰਡਲੀਆਂ ਰਾਮ ਦੀ ਅਯੋਧਿਆ ਵਾਪਸੀ ਦੇ ਪ੍ਰਸੰਗ ਦਾ ਵਰਣਨ ਕਰਨਗੀਆਂ। ਕਾਂਗਰਸ ਦੀ ਭਾਰਤ ਜੋੜੋ ਨਿਆਂ ਯਾਤਰਾ ਦਾ ਅੱਜ ਸੱਤਵਾਂ ਦਿਨ। ਰਾਹੁਲ ਗਾਂਧੀ ਨੇ ਅਸਮ ਦੇ ਲਖੀਮਪੁਰੀ ਤੋਂ ਯਾਤਰਾ ਸ਼ੁਰੂ ਕੀਤੀ। ਅੱਜ ਰਾਹੁਲ ਗਾਂਧੀ ਅਰੁਣਾਚਲ ਪ੍ਰਦੇਸ਼ ਪਹੁੰਚਣਗੇ। ਉੱਥੇ ਰਾਤ ਭਰ ਰੁਕਣ ਦੇ ਬਾਅਦ ਐਤਵਾਰ ਨੂੰ ਵਾਪਸ ਅਸਮ ਲੌਟਣਗੇ। ਰਾਹੁਲ ਗਾਂਧੀ 18 ਜਨਵਰੀ ਤੋਂ ਅਸਮ ਵਿੱਚ ਸਨ। ਉਹ 25 ਜਨਵਰੀ ਤੱਕ ਇੱਥੇ ਰਹਿਣਗੇ। ਦੇਸ਼ ਵਿੱਚ ਠੰਡ ਦਾ ਅਸਰ ਇੱਕ ਵਾਰ ਮੁੜ ਤੋਂ ਫਿਰ ਵੱਧ ਗਿਆ ਹੈ। ਮੌਸਮ ਵਿਭਾਗ ਨੇ ਸ਼ਨੀਚਰਵਾਰ ਨੂੰ 18 ਸੂਬਿਆਂ ਵਿੱਚ ਖਰਾਬ ਮੌਸਮ ਦਾ ਅਲਰਟ ਜਾਰੀ ਕਰ ਦਿੱਤਾ ਹੈ। ਪੰਜਾਬ, ਹਰਿਆਣਾ ਅਤੇ ਦਿੱਲੀ ਵਿੱਚ ਕੋਲਡ ਵੇਵ ਯਾਨੀ ਸ਼ੀਤ ਲਹਿਰ ਦਾ ਰੈੱਡ ਅਲਰਟ ਜਾਰੀ ਕੀਤਾ ਹੈ। ਇਹਨਾਂ ਸੂਬਿਆਂ ਵਿੱਚ 21 ਜਨਵਰੀ ਤੱਕ ਠੰਡੀਆਂ ਹਵਾਵਾਂ ਠਿਠਰਨ ਵਧਾਉਣਗੀਆਂ। ਤਿੰਨੋਂ ਸੂਬਿਆਂ ਤੋਂ ਇਲਾਵਾ ਉੱਤਰ ਪ੍ਰਦੇਸ਼, ਬਿਹਾਰ, ਰਾਜਸਥਾਨ, ਮੱਧ ਪ੍ਰਦੇਸ਼ ਅਤੇ ਉੱਤਰਾਖੰਡ ਵਿੱਚ ਕੋਲਡ ਡੇ ਦੇ ਸੀਵੀਅਰ ਕੋਲਡ ਡੇ ਦੀ ਸਥਿਤੀ ਹੈ। ਪੰਜਾਬ ਦੇ ਮੋਹਾਲੀ ਤੋਂ ਪਕੜੇ ਗਏ ਤਿੰਨ ਸਾਥੀਆਂ ਨੂੰ ਛੁਡਵਾਉਣ ਦੇ ਲਈ ਅੱਤਵਾਦੀ ਅਤੇ ਸਿੱਖ ਫਾਰ ਜਸਟਿਸ ਦੇ ਮੁਖੀ ਗੁਰਪਤਵੰਤ ਸਿੰਘ ਪੰਨੂ ਨੇ ਆਮ ਆਦਮੀ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਮੁੜ ਤੋਂ ਦਿੱਤੀ ਧਮਕੀ। ਪੰਨੂ ਨੇ ਧਮਕੀ ਵਿੱਚ ਕਿਹਾ ਹੈ ਕਿ ਪਕੜੇ ਗਏ ਤਿੰਨੋਂ ਆਰੋਪੀ ਪੰਜਾਬ ਦੇ ਮੁੱਖ ਮੰਤਰੀ ਰਹੇ ਬੇਅੰਤ ਸਿੰਘ ਦੇ ਹਤਿਆਰੇ ਦਿਲਾਵਰ ਸਿੰਘ ਦੇ ਵਾਰਿਸ ਹਨ। ਅਗਰ ਉਹਨਾਂ ਨੂੰ ਨਾ ਛੱਡਿਆ ਤਾਂ ਸਿਆਸੀ ਮੌਤ ਦੇ ਲਈ ਤਿਆਰ ਰਹੋ। ਪੰਜਾਬ ਦੇ ਟੋਲ ਪਲਾਜ਼ਾ ਅੱਜ 3 ਘੰਟਿਆਂ ਲਈ ਕਰ ਦਿੱਤੇ ਗਏ ਫ੍ਰੀ। ਬੰਦੀ ਸਿੱਖਾਂ ਦੀ ਰਿਹਾਈ ਦੀ ਮੰਗ ਨੂੰ ਲੈ ਕੇ ਕੌਮੀ ਇਨਸਾਫ ਮੋਰਚਾ ਨੇ ਪ੍ਰਦਰਸ਼ਨ ਤੇਜ਼ ਕਰਨ ਦਾ ਕੀਤਾ ਐਲਾਨ। ਮੋਰਚਾ 9 ਜ਼ਿਲ੍ਹਿਆਂ ਦੇ ਵਿੱਚ 13 ਟੋਲ ਪਲਾਜ਼ਾ ਤੇ ਧਰਨਾ ਦੇ ਰਿਹਾ ਹੈ। ਕੌਮੀ ਇਨਸਾਫ ਮੋਰਚਾ ਨੇ ਦੁਪਹਿਰ 2 ਵਜੇ ਤੱਕ ਇਹਨਾਂ ਟੋਲ ਪਲਾਜ਼ਾ ਨੂੰ ਵਾਹਨਾਂ ਦੇ ਲਈ ਕਰਵਾਇਆ ਫ੍ਰੀ। ਅਯੋਧਿਆ ਵਿੱਚ ਸ਼੍ਰੀ ਰਾਮਲਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਦਿਨ 22 ਜਨਵਰੀ ਨੂੰ ਹਰਿਆਣਾ ਦੇ ਵਿੱਚ ਵਿਸ਼ੇਸ਼ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਸਿੱਖਿਆ ਵਿਭਾਗ ਨੇ ਸਕੂਲਾਂ ਵਿੱਚ ਰਾਮਾਇਣ ਪਾਠ ਕਰਾਏ ਜਾਣ ਨੂੰ ਲੈ ਕੇ ਆਰਡਰ ਜਾਰੀ ਕਰ ਦਿੱਤਾ ਹੈ। ਨਾਲ ਹੀ ਵਿਸ਼ੇਸ਼ ਸਫਾਈ ਅਭਿਆਨ ਚਲਾਏ ਜਾਣ ਦੇ ਵੀ ਆਦੇਸ਼ ਜਾਰੀ ਕੀਤੇ ਨੇ। ਸਕੂਲ ਕੈਂਪਸ ਦੇ ਨਾਲ ਹੀ ਕਲਾਸਰੂਮ, ਛੱਤ, ਦਰਖਤ ਅਤੇ ਖਰਪਤਵਾਰ ਦੇ ਵਿੱਚ ਸਫਾਈ ਦੇ ਨਿਰਦੇਸ਼ ਜਾਰੀ ਕੀਤੇ ਗਏ ਹਨ।
ਹਰਿਆਣਾ ਵਿੱਚ ਕੜਾਕੇ ਦੀ ਠੰਡ ਦਾ ਦੌਰ ਜਾਰੀ, ਕਈ ਜ਼ਿਲ੍ਹਿਆਂ ਵਿੱਚ ਲਗਾਤਾਰ ਸੰਘਣੀ ਧੁੰਦ ਪੈ ਰਹੀ ਹੈ। ਨਾਲ ਹੀ ਕੋਲਡ ਡੇ ਦਾ ਅਲਰਟ ਬਣਿਆ ਹੋਇਆ ਹੈ। ਸੜਕਾਂ ਦੀ ਵਿਜ਼ਿਬਿਲਿਟੀ ਕਾਫੀ ਘੱਟ ਹੋਣ ਦੇ ਕਾਰਨ ਡਰਾਈਵਰਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਝੱਲਣਾ ਪੈ ਰਿਹਾ। ਹਾਲਾਤਾਂ ਨੂੰ ਦੇਖਦੇ ਹੋਏ ਮੌਸਮ ਵਿਭਾਗ ਨੇ 20 ਜਨਵਰੀ ਯਾਨੀ ਅੱਜ 13 ਜ਼ਿਲ੍ਹਿਆਂ ਵਿੱਚ ਸੰਘਣੀ ਧੁੰਦ, ਕੋਲਡ ਡੇ ਅਤੇ ਸ਼ੀਤ ਲਹਿਰ ਦਾ ਅਲਰਟ ਜਾਰੀ ਕੀਤਾ ਹੈ। ਹਰਿਆਣਾ ਵਿੱਚ ਭਾਰਤੀ ਜਨਤਾ ਪਾਰਟੀ ਨੇ ਸੰਗਠਨ ਦੀ ਸੈਕੰਡ ਲਿਸਟ ਜਾਰੀ ਕਰ ਦਿੱਤੀ ਹੈ। ਪਾਰਟੀ ਦੇ ਸੂਬਾ ਸਕੱਤਰ ਨਾਇਬ ਸੈਣੀ ਨੇ 6 ਮੋਰਚਿਆਂ ਦੇ ਪ੍ਰਧਾਨ ਨਿਯੁਕਤ ਕੀਤੇ ਹਨ। ਇਸ ਦੇ ਨਾਲ ਹੀ ਮੁੱਖ ਵਕਤਾ, IT ਪ੍ਰਮੁੱਖ ਅਤੇ IT ਸਹਿ ਪ੍ਰਮੁੱਖ ਦੇ ਅਹੁਦੇ ਤੇ ਨਿਯੁਕਤੀ ਕਰ ਦਿੱਤੀ ਹੈ। ਮੁੱਖ ਵਕਤਾ ਮੁੱਖ ਮੰਤਰੀ ਦੇ OSD ਰਹਿ ਚੁੱਕੇ ਜਵਾਹਰ ਯਾਦਵ ਨੂੰ ਬਣਾਇਆ ਗਿਆ ਹੈ। ਉੱਥੇ IT ਪ੍ਰਮੁੱਖ ਅਦਿੱਤਿਆ ਚਾਵਲਾ ਨੂੰ ਸਹਿ ਪ੍ਰਮੁੱਖ ਰੋਹਿਤ ਸੈਣੀ ਨੂੰ ਨਿਯੁਕਤੀ ਕੀਤਾ ਗਿਆ ਹੈ। ਫਿਰੋਜ਼ਪੁਰ ਵਿੱਚ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਅਤੇ ਗਣਤੰਤਰ ਦਿਹਾੜੇ ਤੋਂ ਪਹਿਲਾਂ ਪਾਕਿਸਤਾਨ ਦੀ ਨਾਪਾਕ ਸਾਜ਼ਿਸ਼ BSF ਨੇ ਸਮੇਂ ਰਹਿੰਦੇ ਪਕੜ ਲਈ ਹੈ। BSF ਨੇ ਪਾਕਿਸਤਾਨੀ ਡਰੋਨ ਦੁਆਰਾ ਭਾਰਤੀ ਸੀਮਾ ਵਿੱਚੋਂ ਇੱਕ ਖੇਤ ਅੰਦਰ ਗਿਰਾਏ ਗਏ AK-47 rifle, ਗੋਲੀਆਂ, ਮੈਗਜ਼ੀਨ ਅਤੇ 40,000 ਭਾਰਤੀ ਕਰੰਸੀ ਬਰਾਮਦ ਕੀਤੀ ਹੈ। ਪਾਕਿਸਤਾਨ ਤਰਫੋਂ ਭੇਜੀ ਗਈ ਕਰੰਸੀ ਅਤੇ ਹਥਿਆਰ ਦਾ ਕੀ ਮਕਸਦ ਹੈ, ਇਸ ਦੀ ਜਾਂਚ ਸੁਰੱਖਿਆ ਏਜੰਸੀਆਂ ਦੁਆਰਾ ਕੀਤੀ ਜਾ ਰਹੀ ਹੈ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।